ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਤਖਤ ਬਦਲ ਦਿਓ, ਤਾਜ ਬਦਲ ਦਿਓ। ਬੇਈਮਾਨਾਂ ਦਾ ਰਾਜ ਬਦਲ ਦਿਓ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਤਖਤ ਬਦਲ ਦਿਓ, ਤਾਜ ਬਦਲ ਦਿਓ।
ਬੇਈਮਾਨਾਂ ਦਾ ਰਾਜ ਬਦਲ ਦਿਓ।
वोट हमारा, राज तुम्हारा।
नहीं चलेगा, नहीं चलेगा।
वोट हमारा, राज तुम्हारा।
नहीं चलेगा, नहीं चलेगा।
ਸਤਨਾਮ ਸਿੰਘ।
ਹਾਂਜੀ, ਕੀ ਨਾਮ ਤੁਹਾਡਾ ਜੀ?
ਸਤਨਾਮ ਸਿੰਘ ਤੁੜ ਜੀ, ਕੈਂਡੀਡੇਟ ਲੋਕ ਸਭਾ ਖਡੂਰ ਸਾਹਿਬ, ਬਹੁਜਨ ਸਮਾਜ ਪਾਰਟੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪਾਰਟੀ ਵੱਲੋਂ ਤੁਹਾਨੂੰ ਟਿਕਟ ਮਿਲੀ ਹੈ?
ਪਾਰਟੀ ਵੱਲੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਇੱਥੇ ਪਹੁੰਚੇ ਜੀ, ਔਰ ਪਾਰਟੀ ਹਾਈ ਕਮਾਂਡ ਭੈਣ ਕੁਮਾਰੀ, ਮਾਣਯੋਗ ਸਾਡੇ ਭੈਣ ਕੁਮਾਰੀ ਮਾਇਆਵਤੀ, ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਔਰ ਜਸਬੀਰ ਸਿੰਘ ਗੜੀ ਜੀ ਜੋ ਸਾਡੇ ਸੂਬਾ ਪ੍ਰਧਾਨ ਆ, ਔਰ ਪੰਜਾਬ ਹਰਿਆਣਾ ਦੇ ਇੰਚਾਰਜ ਸਰਦਾਰ ਬੈਨੀਪਾਲ ਸਿੰਘ ਜੀ, ਉਹਨਾਂ ਨੇ ਸਾਨੂੰ ਇੰਨੀ ਸ਼ਿਰਦਤ ਨਾਲ ਨਵਾਜਿਆ ਵਾ, ਕਿਉਂਕਿ ਇਹ ਜਿਹੜੀ ਬੈਲਟ ਆ, ਇਹ ਰੰਗਰੇਟਾ ਸਿੰਘਾਂ ਦੀਆਂ ਐਸਸੀ ਔਰ ਬੀਸੀ ਬੈਕਵਰਡ ਕਲਾਸ ਦੀ ਇਹ ਸਾਰੀ ਬੈਲਟ ਆ, ਤੇ ਇੱਥੇ ਜਿਹੜੀ ਮੈਜੋਰਟੀ ਆਫ ਵੋਟ ਆ, ਉਹ ਐਸਸੀ ਬੀਸੀ ਕਮਿਊਨਿਟੀ ਆ ਔਰ ਰੰਗਰੇਟਾ ਸਮਾਜ ਦੀ ਆ। ਔਰ ਮੈਂ ਆਪਣੇ ਸਮਾਜ ਨੂੰ ਕਹਿਣਾ ਚਾਹੁੰਦਾ ਆ ਵੀ ਜਿਹੜੇ ਅਖੌਤੀ ਪੰਥਕ ਬਣੇ ਫਿਰਦੇ ਆ, ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਆ। ਔਰ ਆਹ ਦੇਖੋ ਜੀ, ਸਾਡੇ ਨਾਲ ਪੰਥਕ ਜਿਹੜੇ 40-40 ਸਾਲ ਤੋਂ ਇੱਕੋ ਹੀ ਪਾਰਟੀ ਨਾਲ ਜੁੜੇ ਹੋਏ ਆ, ਕਦੀ ਉੱਧਰ ਇੱਧਰ ਨਹੀਂ ਗਏ, ਔਰ ਜਿਹੜੇ ਅਖੌਤੀ ਪੰਥਕ ਆ, ਉਹਨਾਂ ਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਭਜਾਉਣਾ ਚਾਹੀਦਾ ਹੈ।
ਕਿਹੜੇ ਕਿਹੜੇ ਮੁੱਦਿਆਂ ਲੈ ਕੇ ਚੋਣ ਲੜਦੇ ਹੋ?
ਮੁੱਦਾ ਫਸਟ ਆਫ ਆਲ ਜੀ, ਐਸਸੀ ਬੀਸੀ ਕਮਿਊਨਿਟੀ ਜਿਹੜੀ ਆ, ਹਰ ਹਰ ਪਾਰਟੀ ਕਹਿ ਰਹੀ ਹੈ ਕਿ ਇਹ ਪੰਥਕ ਸੀਟ ਆ, ਪੰਥਕ ਸੀਟ ਆ, ਪਰ ਪੰਥਕ ਸੀਟ ਦੇ ਨਾਲ ਨਾਲ ਜੇ ਦੇਖਿਆ ਜਾਵੇ, ਅਖੌਤੀ ਬੰਦੇ ਕਹਿ ਰਹੇ ਪੰਥਕ ਸੀਟ ਆ, ਔਰ ਜੇ ਰੰਗਰੇਟੇ ਸਿੰਘਾਂ ਦੀ ਜੋ ਕੁਰਬਾਨੀ ਆ 90% ਗੁਰੂ ਸਾਹਿਬਾਨਾਂ ਨਾਲ ਆ, ਤੇ ਇਹਨਾਂ ਦੀ ਜੋ ਦਸ਼ਾ ਆ, ਪਿੰਡਾਂ 'ਚ ਜਾ ਕੇ ਦੇਖੋ ਤੇ ਇਹਨਾਂ ਦੀ ਕਿੰਨੀ ਮਾੜੀ ਦੁਰਦਸ਼ਾ ਆ। ਛੱਪੜਾਂ ਲਾਗੇ ਜਾਂ ਰੂੜੀਆਂ ਲਾਗੇ ਇਹਨਾਂ ਦੇ ਘਰ ਵਸਾਏ ਹੋਏ ਆ, ਔਰ 1950 ਤੋਂ 2024 ਚੜ੍ਹ ਗਿਆ ਔਰ ਅੱਜ ਤੱਕ ਇਹਨਾਂ ਦੀ ਤਬਦੀਲੀ ਨਹੀਂ ਆਈ। ਹਰ ਬੰਦਾ ਕਹਿ ਰਿਹਾ ਮੈਂ ਪੰਥਕ ਆ। ਜੇ ਪੰਥਕ ਆ ਤੇ ਫਿਰ ਜਿਹੜੇ ਰੰਗਰੇਟੇ ਸਿੰਘ ਆ, ਇਹਨਾਂ ਦੀ ਜਿਹੜੀਆਂ ਕੁਰਬਾਨੀਆਂ ਮਹਾਰਾਜ ਨਾਲ, ਇਹਨਾਂ ਦੇ ਜਿਹੜੇ ਘਰ ਸੀ ਉਹ ਤਾਂ ਸੀਸ ਮਹਿਲਾਂ ਵਰਗੇ ਹੋਣੇ ਚਾਹੀਦੇ ਸੀ, ਤੇ ਉਹ ਤਬਦੀਲੀ ਨਹੀਂ ਲਿਆਂਦੀ ਗਈ। ਜਾਣ ਬੁੱਝ ਕੇ ਇਹਨਾਂ ਨੂੰ ਬੈਕਫੁੱਟ ਤੇ ਰੱਖਿਆ ਗਿਆ ਇਸ ਸਮਾਜ ਨੂੰ।
ਕਿਵੇਂ ਦਾ ਪਿਆਰ ਮਿਲ ਰਿਹਾ ਪਿੰਡਾਂ ਦੇ ਵਿੱਚ?
ਬਹੁਤ ਬਹੁਤ ਵਧੀਆ ਮਿਲ ਰਿਹਾ ਜੀ ਪਿਆਰ, ਔਰ ਬਹੁਜਨ ਸਮਾਜ ਪਾਰਟੀ ਇਕੱਲੀ ਐਸੀ ਪਾਰਟੀ ਆ ਜੋ ਦਲਿਤ ਵਰਗ ਦੀ, ਪਿਛੜੇ ਵਰਗ ਦੀ, ਬੈਕਵਰਡ ਕਲਾਸ ਦੀ ਲੜਾਈ ਲੜਦੀ ਆ, ਰਾਖਵੇਂਕਰਨ ਦੀ ਲੜਾਈ ਲੜਦੀ ਆ। ਹੋਰ ਕੋਈ ਵੀ ਪਾਰਟੀ ਜਿਹੜੀ ਆ, ਉਹ ਇਹਨਾਂ ਦੇ ਮੁੱਦਿਆਂ ਤੇ ਲੜਾਈ ਨਹੀਂ ਲੜਦੀ, ਉਹ ਨਿੱਜੀ ਰੰਜਿਸ਼ਾਂ ਦੀ ਲੜਾਈ ਲੜ ਰਹੀ ਹੈ।
ਕੀ ਅਪੀਲ ਕਰਦੇ ਲੋਕਾਂ ਨੂੰ?
ਮੈਂ ਅਪੀਲ ਕਰਦਾ ਜੀ ਕਿ ਜਿਹੜਾ ਬਹੁਜਨ ਸਮਾਜ ਆ ਇਕੱਤਰ ਹੋਵੇ, ਐਸਸੀ, ਐਸਟੀ, ਬੀਸੀ, ਓਬੀਸੀ ਇਕੱਠੇ ਹੋਣ, ਔਰ ਐਮਐਸਪੀ ਦੇ ਮੁੱਦੇ ਜਿਹੜੇ ਛੋਟੇ ਕਿਸਾਨ ਆ ਉਹ ਵੀ ਇਕੱਤਰ ਹੋਣ, ਬਹੁਜਨ ਸਮਾਜ ਪਾਰਟੀ ਨਾਲ ਜੁੜਨ, ਮਜ਼ਦੂਰ ਵਰਗ ਜੁੜੇ, ਔਰ ਤਾਂ ਕਿ ਅਸੀਂ ਬਹੁਜਨ ਸਮਾਜ ਇਕੱਤਰ ਕਰਕੇ ਭੈਣ ਕੁਮਾਰੀ ਮਾਇਆਵਤੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਈਏ, ਤਾਂ ਸਾਡੇ ਮਸਲੇ ਹੱਲ ਹੋਣੇ ਆ।
ਬਹੁਜਨ ਸਮਾਜ ਪਾਰਟੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।